ਹਾਂਜੀ ਪਿਆਰੇ ਬੱਚਿਓ, ਆਪਾਂ ਬਾਏ Trick ਕਰਾਂਗੇ ਵੱਡੀ ਭਿੰਨ ਤੇ ਛੋਟੀ ਭਿੰਨ। ਤੁਸੀਂ ਕੀ ਕਰਨਾ, ਜਿਹੜੀ ਵੱਡੀ ਭਿੰਨ ਆ ਉਹ ਤੇ ਟਿੱਕ ਲਗਾਉਣੀ ਆ ਤੇ ਜਿਹੜੀ ਛੋਟੀ ਭਿੰਨ ਆ ਉਹ ਤੇ ਕ੍ਰਾਸ ਲਗਾਉਣਾਗਾ। ਚਲੋ ਸ਼ੁਰੂ ਕਰੋ। ਪਹਿਲਾ ਸਵਾਲ ਕੀ ਆ? 3/4, 6/4, 9/4।
ਜਦੋਂ ਅੰਸ਼ ਬਰਾਬਰ ਹੋਣ, ਜਦੋਂ ਹਰ ਬਰਾਬਰ ਹੋਣ, ਅੰਸ਼ ਵੱਡਾ ਹੋਵੇ, ਉਹ ਭਿੰਨ ਵੱਡੀ ਹੁੰਦੀ ਹੈ।
ਅੱਛਾ, ਇਹ ਕਹਿ ਰਿਹਾ ਬੱਚਾ ਵੀ ਜਦੋਂ ਹਰ ਬਰਾਬਰ ਹੋਣ ਤੇ ਜਿਸ ਭਿੰਨ ਦਾ ਅੰਸ਼ ਵੱਡਾ ਹੁੰਦਾ ਉਹ ਭਿੰਨ ਵੱਡੀ ਹੁੰਦੀ ਹੈ।
ਜਿਹਦਾ ਅੰਸ਼ ਛੋਟਾ ਹੁੰਦਾ ਹੈ, ਉਹ ਭਿੰਨ ਛੋਟੀ ਹੁੰਦੀ ਹੈ।
ਹਾਂ, ਕਦੋਂ? ਜਦੋਂ ਕੀ ਬਰਾਬਰ ਹੋਣ? ਹਰ ਬਰਾਬਰ ਨੇ। ਸ਼ਾਬਾਸ਼। ਇਹਦੇ ਵਿੱਚ ਕੀ ਹੋ ਗਿਆ ਕਲੀਅਰ? ਵੀ ਜਦੋਂ ਹਰ ਬਰਾਬਰ ਨੇ, ਜਿਸ ਭਿੰਨ ਦਾ ਅੰਸ਼ ਵੱਡਾ ਹੁੰਦਾ ਉਹ ਵੱਡੀ ਹੋ ਜਾਂਦੀ ਆ। ਜਦੋਂ ਹਰ ਬਰਾਬਰ ਹੋਣ, ਜਿਸ ਭਿੰਨ ਦਾ ਅੰਸ਼ ਛੋਟਾ ਹੁੰਦਾ ਉਹ ਛੋਟੀ ਹੋ ਜਾਂਦੀ ਹੈ। ਦੂਜਾ ਸਵਾਲ ਕਰੋ ਜੀ।
ਜਦੋਂ ਅੰਸ਼ ਬਰਾਬਰ ਹੋਣ, ਹਰ ਛੋਟਾ ਹੋਵੇ, ਉਹ ਭਿੰਨ ਵੱਡੀ ਹੁੰਦੀ ਹੈ।
Very good. ਹੁਣ ਅੰਸ਼ ਬਰਾਬਰ ਨੇ, ਜਦੋਂ ਜਿਸ ਭਿੰਨ ਦਾ ਅੰਸ਼ ਜਦੋਂ ਬਰਾਬਰ ਹੋਣ, ਹਰ ਛੋਟਾ ਹੁੰਦਾ, ਸਭ ਤੋਂ ਛੋਟਾ ਦੇਖੋ ਉਧਰ 7 ਆ, 9 ਆ, 6 ਆ, ਇਹ ਭਿੰਨ ਵੱਡੀ ਹੋ ਗਈ ਤੇ ਛੋਟੀ ਕਿਹੜੀ ਹੋ ਗਈ?
ਜਦੋਂ ਹਰ ਵੱਡਾ ਹੁੰਦਾ, ਉਹ ਭਿੰਨ ਛੋਟੀ ਹੁੰਦੀ ਹੈ।
ਹਾਂ, ਜਦੋਂ ਅੰਸ਼ ਬਰਾਬਰ ਹੋ ਗਏ, ਜਦੋਂ ਅੰਸ਼ ਬਰਾਬਰ ਹੋ ਗਏ, ਜਿਹੜੀ ਭਿੰਨ ਦਾ ਹਰ ਵੱਡਾ ਹੋਵੇਗਾ ਉਹ ਛੋਟੀ। ਹਾਂਜੀ, ਸ਼ਾਬਾਸ਼। ਇਹ ਕਿਵੇਂ ਕਰਾਂਗੇ ਜੀ ਆਪਾਂ ਹੁਣ?
ਵੰਡ ਕਰਾਂਗੇ।
ਵੰਡ ਕਰਾਂਗੇ। ਕੀ ਕਰਾਂਗੇ ਪਹਿਲਾਂ? ਵੰਡ ਕਰਨ ਤੋਂ ਪਹਿਲਾਂ, ਹਾਂ, ਪਹਿਲਾਂ ਅੰਸ਼ ਨਾਲ ਆਪਾਂ 0 ਲਾ ਲਾਂਗੇ। ਲਾਓ ਫਿਰ 0, ਉੱਤੇ 20 ਬਣਾਓ, ਫਟਾਫਟ ਕਰ ਦਿਓ ਵੰਡ। ਹਾਂਜੀ, ਆਪਾਂ ਜਦੋਂ ਨਾ ਅੰਸ਼ ਬਰਾਬਰ ਨੇ ਨਾ ਹਰ ਬਰਾਬਰ ਨੇ, 4 ਆ ਗਿਆ ਇਹਦਾ। ਹਾਂ, ਨੈਕਸਟ ਦਾ। ਸ਼ਾਬਾਸ਼, ਬਹੁਤ ਅੱਛੇ। 70, 70 ਨੂੰ ਕਿੰਨੇ ਦੇ ਵੰਡਣਾ? 12 ਤੇ। 12 ਪਾਇਆ 60, 100 ਪੁਆਇੰਟ, ਹਾਂ, 0, 100 ਬਣਾ ਲਿਆ ਆਪਾਂ ਨੇ 100, 12, 12 96, ਠੀਕ ਆ, 5.8 ਆ ਗਿਆ ਇਹਦਾ। ਸ਼ਾਬਾਸ਼। ਨੈਕਸਟ ਕਰ ਦੋ, ਬਸ ਛੱਡ ਦੋ, ਘਟਾਓਗਾ। 3 ਨੂੰ 30 ਲਾ ਲਾਂਗੇ ਆਪਾਂ, 0 ਲਾ ਲਾਂਗੇ ਆਪਾਂ। ਸ਼ਾਬਾਸ਼।
9 ਤੀਆ 27।
9 ਤੀਆ 27, 27 ਬਣਾਓ। ਸ਼ਾਬਾਸ਼। 9 ਤੀਆ 27, 3, ਹਾਂ, 0 ਆ ਗਈ ਇੱਧਰ ਦਾ, ਪੁਆਇੰਟ 0 ਲਾਓ।
2।
ਹਾਂ, ਠੀਕ ਹੈ, ਸ਼ਾਬਾਸ਼। 27 ਕਿੰਨੇ ਤੇ ਗਿਆ? 9 ਤੀਆ, 9 ਤੀਆ 3.3 ਆ ਗਿਆ। ਠੀਕ ਹੈ ਜੀ। ਹੁਣ ਕਿਹੜੀ ਭਿੰਨ ਵੱਡੀ ਆਈ?
ਆਹੋ।
ਹਾਂ, ਇਹ ਵਾਲੀ ਆ ਗਈ। ਕਿਉਂ? ਇਹਦਾ ਆਨਸਰ ਕਿੰਨਾ ਆਇਆ? 5 ਪੁਆਇੰਟ ਸ਼ਾਬਾਸ਼।
8।
ਜਦੋਂ ਨਾ ਅੰਸ਼ ਬਰਾਬਰ ਨੇ, ਨਾ ਹਰ ਬਰਾਬਰ ਨੇ, ਤਾਂ ਅਸੀਂ 0 ਲਾ ਕੇ, ਅੰਸ਼ ਨੂੰ 0 ਦੇ ਕੇ ਫਿਰ ਵੰਡ ਕਰ ਲਾਂਗੇ।
ਜ਼ੀਰੋ ਲਾ।
ਠੀਕ ਹੈ। ਵੱਡੀ ਕਿਹੜੀ ਹੋ ਗਈ? 7/12। ਛੋਟੀ ਕਿਹੜੀ ਹੋ ਗਈ ਜੀ? ਆਹਾ ਹੋ ਗਈ। ਕਿਉਂ? ਉਹਦਾ ਤਾਂ 4 ਆਇਆ, ਇਹਦਾ 3.3 ਆਇਆ। ਸ਼ਾਬਾਸ਼। ਇਹ ਛੋਟੀ ਛੋਟੀ ਤੇ ਕੀ ਲਾਵਾਂਗੇ ਆਪਾਂ? ਕ੍ਰਾਸ ਲਾਵਾਂਗੇ। ਠੀਕ ਹੈ। ਹੁਣ ਇਹਦਾ ਕੀ ਰੂਲ ਹੈ?
ਇੱਕ ਇੱਕ ਦਾ ਅੰਤਰ ਹੈ ਜੀ।
ਵੈਰੀ ਗੁੱਡ, ਬਹੁਤ ਅੱਛੇ। ਕਹਿੰਦਾ ਅੰਸ਼ ਤੇ ਹਰ ਦੇ ਵਿੱਚ ਇੱਕ ਇੱਕ ਦਾ ਅੰਤਰ ਹੈ, ਫੇਰ ਕੀ ਹੁੰਦਾਗਾ?
ਜਦੋਂ ਅੰਸ਼ ਵੱਡਾ ਹੁੰਦਾ ਹੈ, ਉਹ ਵੱਡੀ ਹੁੰਦੀ ਹੈ।
ਹਾਂ।
ਉਹ ਛੋਟੀ ਹੁੰਦੀ ਹੈ।
Very good. ਜਦੋਂ ਦੇਖੋ ਅੰਸ਼ ਤੇ ਹਰ ਦੇ ਵਿੱਚ ਅੰਤਰ ਇੱਕ ਦਾ ਹੋਵੇ ਤਾਂ ਵੱਡੀ ਕਿਹੜੀ ਹੋਗੀ?
9 ਬਟਾ
ਹਾਂ, ਜਿਸ ਭਿੰਨ ਦਾ ਅੰਸ਼ ਵੱਡਾ ਹੁੰਦਾ, ਉਹ ਵੱਡੀ ਹੋਗੀ। ਜਿਸ ਭਿੰਨ ਦਾ ਅੰਸ਼ ਛੋਟਾ ਹੁੰਦਾ, ਉਹ
ਛੋਟੀ ਹੋਵੇਗੀ।
ਛੋਟੀ ਕਿਹੜੀ ਹੋਗੀ? ਹਾਂ, ਇਹ ਤੇ ਆਪਾਂ ਕੀ ਲਾਵਾਂਗੇ? ਕ੍ਰਾਸ ਲਾਵਾਂਗੇ। ਵੈਰੀ ਗੁੱਡ, ਬਹੁਤ ਅੱਛਾ। ਠੀਕ ਹੈ ਨਾ? ਇਹ ਇਸ ਤਰ੍ਹਾਂ ਸੀ, ਜਦੋਂ ਹਰ ਬਰਾਬਰ ਹੋਣ, ਜਦੋਂ ਅੰਸ਼ ਬਰਾਬਰ ਹੋਣ, ਜਦੋਂ ਅੰਸ਼ ਤੇ ਹਰ ਬਰਾਬਰ ਨਾ ਹੋਣ, ਜਦੋਂ ਭਿੰਨਾਂ ਦੇ ਅੰਸ਼ ਅਤੇ ਹਰ ਦੇ ਵਿੱਚ ਅੰਤਰ ਇੱਕ ਦਾ ਹੋਵੇ, ਉਦੋਂ ਅਸੀਂ ਦੱਸਣਾ ਸੀ ਕਿਹੜੀ ਭਿੰਨ ਵੱਡੀ ਹੈ, ਕਿਹੜੀ ਭਿੰਨ ਛੋਟੀ ਹੈ। ਵੈਰੀ ਗੁੱਡ, ਬਹੁਤ ਅੱਛੇ।